ਬਾਈ ਬੇਫਿਕਰ ਹੈ। ਖਾਲਿਸਤਾਨ, ਖਾਲਿਸਤਾਨ।
ਕੋਈ ਨਹੀਂ ਭੱਜਦਾ ਵੀਰੇ।
ਹਾਂ, ਤੂੰ ਹਰ ਵਾਰ ਧੱਕਾ ਮਾਰਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ। ਮਾਨਸਾ ਬਾਈ ਪੁਲਿਸ ਗ੍ਰਿਫਤਾਰ ਕਰਨ ਲੱਗੀ ਆ। ਅੱਜ ਉਹਦੇ ਸਾਡੇ ਚੜ ਗਏ ਬੈਨਾਂ ਜਿਹੜੇ ਅਸੀਂ ਚੜਾਂਗੇ। ਬੋਲੇ ਸੋ ਨਿਹਾਲ। ਬੰਦ ਕਰੋ, ਬੰਦ ਕਰੋ। ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ। ਜਿੰਦਾ ਪਿੰਡਰਾਂ ਵਾਲਿਆ ਤੇਰੀ ਸੋਚ ਤੇ, ਪਿੰਡਰਾਂ ਵਾਲਿਆ ਤੇਰੀ ਸੋਚ ਤੇ, ਪਿੰਡਰਾਂ ਵਾਲਿਆ ਤੇਰੀ ਸੋਚ ਤੇ। ਖਾਲਿਸਤਾਨ, ਖਾਲਿਸਤਾਨ।
ਸਰਕਾਰੇ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਸਰਕਾਰੇ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਖਾਲਿਸਤਾਨ
ਜਿੰਦਾਬਾਦ, ਜਿੰਦਾਬਾਦ। ਖਾਲਸਾ, ਖਾਲਸਾ, ਜਿੰਦਾਬਾਦ।
ਖਾਲਿਸਤਾਨ
ਪੁਲਿਸ ਗ੍ਰਿਫਤਾਰ ਕਰ ਰਹੀ ਹੈ ਭਾਈ ਹੁਣ। ਖਾਲਿਸਤਾਨ, ਖਾਲਿਸਤਾਨ। ਪਿੰਡਰਾਂ ਵਾਲਿਆ ਤੇਰੀ ਸੋਚ ਤੇ। ਨੌਜਵਾਨਾਂ ਦੇਖੋ ਗ੍ਰਿਫਤਾਰ ਕੀਤੇ ਜਾ ਰਹੇ ਸਾਡੇ ਬਜ਼ੁਰਗ ਪੁਲਿਸ ਨੇ ਤੱਕ।
ਖਾਲਿਸਤਾਨ
ਖਾਲਸਾ, ਖਾਲਸਾ। ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ,
ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ,
ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਖਾਲਿਸਤਾਨ ਖਾਲਿਸਤਾਨ ਰਾਜ ਕਰੇਗਾ, ਰਾਜ ਕਰੇਗਾ।
ਜਿੰਦਾਬਾਦ, ਜਿੰਦਾਬਾਦ। ਖਾਲਸਾ, ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘਾਂ ਨੂੰ ਰਿਹਾ ਕਰੋ, ਬੰਦੀ ਸਿੱਖਾਂ ਨੂੰ ਰਿਹਾ ਕਰੋ, ਬੰਦੀ ਸਿੱਖਾਂ ਨੂੰ ਰਿਹਾ ਕਰੋ।
ਉਹ ਮੈਂ ਨਹੀਂ ਚੜਦਾ, ਮੈਂ ਜਾਊਂ ਸਿੱਧਾ। ਵਧੀਆ ਵਧੀਆ।
ਇਹਨੇ ਆਪਣੀ ਵੀਡੀਓ ਦਾ ਪਾਣੀ ਹੈ। ਆਇਓ ਪੁਲਿਸ ਸਾਹਿਬ, ਆਜੋ ਆਜੋ ਹੁਣ।
ਲਓ ਜੀ ਚੜ ਕੇ। ਓਏ ਨਿਸ਼ਾਨ ਸਾਹਿਬ।
ਖਾਲਿਸਤਾਨ। ਲਓ ਜੀ, ਹੁਣ ਗ੍ਰਿਫਤਾਰ ਕਰਕੇ ਲਿਆ ਰਹੇ ਆ। ਸਾਡੀ ਸੰਗਤ ਸਾਰੀ ਬਹਿ ਗਈ ਗੱਡੀ। ਰਿਹਾ ਕਰੋ, ਰਿਹਾ ਕਰੋ। ਸਾਰੀ ਸੰਗਤ ਬਹਿ ਗਈ ਆ। ਰਿਹਾ ਕਰੋ, ਰਿਹਾ ਕਰੋ। ਥੋੜਾ ਇਧਰ, ਥੋੜਾ ਥੋੜਾ ਬਾਈ ਬੇਫਿਕਰ ਹੈ। ਖਾਲਿਸਤਾਨ, ਖਾਲਿਸਤਾਨ। ਕੋਈ ਨਹੀਂ ਭੱਜਦਾ ਵੀਰੇ। ਹਾਂ, ਤੂੰ ਹਰ ਵਾਰ ਧੱਕਾ ਮਾਰਦਾ। ਖਾਲਿਸਤਾਨ। ਮਾਨਸਾ ਬਾਈ ਪੁਲਿਸ ਗ੍ਰਿਫਤਾਰ ਕਰਨ ਲੱਗੀ ਆ। ਅੱਜ ਉਹਦੇ ਸਾਡੇ ਚੜ ਗਏ ਬੈਨਾਂ ਜਿਹੜੇ ਅਸੀਂ ਚੜਾਂਗੇ। ਬੋਲੇ ਸੋ ਨਿਹਾਲ। ਬੰਦ ਕਰੋ, ਬੰਦ ਕਰੋ। ਜਿੰਦਾਬਾਦ, ਜਿੰਦਾਬਾਦ। ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਖਾਲਿਸਤਾਨ ਜਿੰਦਾ। ਪਿੰਡਰਾਂ ਵਾਲਿਆ ਤੇਰੀ ਸੋਚ ਤੇ ਠੋਕ ਕੇ, ਪਿੰਡਰਾਂ ਵਾਲਿਆ ਤੇਰੀ ਸੋਚ ਤੇ, ਪਿੰਡਰਾਂ ਵਾਲਿਆ ਤੇਰੀ ਸੋਚ ਤੇ ਠੋਕ ਕੇ। ਖਾਲਿਸਤਾਨ, ਖਾਲਿਸਤਾਨ। ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਖਾਲਿਸਤਾਨ ਜਿੰਦਾਬਾਦ, ਜਿੰਦਾਬਾਦ। ਖਾਲਸਾ, ਖਾਲਸਾ, ਖਾਲਿਸਤਾਨ ਜਿੰਦਾਬਾਦ। ਪੁਲਿਸ ਗ੍ਰਿਫਤਾਰ ਕਰ ਰਹੀ ਹੈ ਭਾਈ ਹੁਣ। ਖਾਲਿਸਤਾਨ, ਖਾਲਿਸਤਾਨ। ਪਿੰਡਰਾਂ ਵਾਲਿਆ ਤੇਰੀ ਸੋਚ ਤੇ। ਨੌਜਵਾਨਾਂ ਦੇਖੋ ਗ੍ਰਿਫਤਾਰ ਕੀਤੇ ਜਾ ਰਹੇ ਸਾਡੇ ਬਜ਼ੁਰਗ ਪੁਲਿਸ ਨੇ ਤੱਕ। ਖਾਲਿਸਤਾਨ, ਖਾਲਸਾ, ਖਾਲਸਾ। ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ, ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਖਾਲਿਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘਾਂ ਨੂੰ ਰਿਹਾ ਕਰੋ, ਬੰਦੀ ਸਿੱਖਾਂ ਨੂੰ ਰਿਹਾ ਕਰੋ, ਬੰਦੀ ਸਿੱਖਾਂ ਨੂੰ ਰਿਹਾ ਕਰੋ।
ਉਹ ਮੈਂ ਨਹੀਂ ਚੜਦਾ, ਮੈਂ ਜਾਊਂ ਸਿੱਧਾ। ਵਧੀਆ ਵਧੀਆ।
ਓਏ ਹੁਣ ਚੱਲ ਆ ਡਿਪਟੀ ਸਾਹਿਬ ਸਾਡੇ
ਇਹਨੇ ਆਪਣੀ ਵੀਡੀਓ ਦਾ ਪਾਣੀ ਹੈ। ਆਇਓ ਚਲੋ ਸਾਹਿਬ, ਆਜੋ ਆਜੋ ਹੁਣ।
ਲਓ ਜੀ ਚੜ ਕੇ। ਓਏ ਨਿਸ਼ਾਨ ਸਾਹਿਬ। ਖਾਲਿਸਤਾਨ। ਲਓ ਜੀ, ਹੁਣ ਗ੍ਰਿਫਤਾਰ ਕਰਕੇ ਲਿਆ ਰਹੇ ਆ। ਸਾਡੀ ਸੰਗਤ ਸਾਰੀ ਬਹਿ ਗਈ। ਰਿਹਾ ਕਰੋ, ਰਿਹਾ ਕਰੋ। ਸਾਰੀ ਸੰਗਤ ਬਹਿ ਗਈ ਆ। ਰਿਹਾ ਕਰੋ, ਰਿਹਾ ਕਰੋ।
ਥੋੜਾ ਇਧਰ, ਥੋੜਾ ਥੋੜਾ ਸਾਰੇ।